ਮੇਰਾ ਨਾਮ ਮੇਜਰ ਸਿੰਘ, ਪਿੰਡ ਗੁਰੂ ਕੀ ਵਡਾਲੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਅਹੁਦੇਦਾਰ। ਅੱਜ ਹੀ ਕਾਰਪੋਰੇਟ ਘਰਾਣਿਆਂ ਦਾ ਜਿਹੜਾ ਸਮਰਥਕ ਆ, ਜਿਹਨੇ ਕਿ ਸਾਰਾ ਸਾਡਾ ਭਾਰਤ ਦੇਸ਼ ਵੇਚਦਾ ਔਰ ਅੰਬਾਨੀਆਂ ਅਡਾਨੀਆਂ ਨੂੰ ਸਭ ਕੁਝ ਇਹਨੇ ਗਹਿਣੇ ਕਰ ਦਿੱਤਾ। ਸੋ ਕਿਸਾਨੀ ਨੂੰ ਇਹਨੇ ਡੂੰਘੇ ਸੰਕਟ ਸੁੱਟ ਦਿੱਤਾ। ਸਾਡੇ ਜਿਹਨੂੰ ਦੇਸ਼ ਦਾ ਪ੍ਰਧਾਨ ਮੰਤਰੀ ਮੋਦੀ ਕਹਿੰਦੇ ਆ, ਅੱਜ ਅਸੀਂ ਜਿੰਨੇ ਵੀ ਭਾਰਤ ਦੇ ਕਿਸਾਨ ਮਜ਼ਦੂਰ ਸਾਰਿਆਂ ਨੇ ਰਲ ਕੇ ਅੱਜ ਮੋਦੀ ਦਾ ਪੁਤਲਾ ਫੂਕਿਆ। ਨਹੀਂ ਜੀ, ਇਹ ਅੱਜ ਸਾਰੇ ਭਾਰਤ ਦੇ ਵਿੱਚ ਹੀ ਜਿੰਨੇ ਵੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀਆਂ ਜਾਂ ਜਿੰਨੀਆਂ ਵੀ ਸੰਸਥਾਵਾਂ ਸੰਪਰਦਾਵਾਂ ਜਿਹੜੀਆਂ ਕਿਸਾਨੀ ਨਾਲ ਸੰਬੰਧਿਤ ਆ, ਜਿਹੜੀਆਂ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਆ, ਉਹ ਉਹਨਾਂ ਦਾ ਫੂਕਿਆ ਜਾਏਗਾ। ਵੇਖੋ ਜੀ, ਕੇਂਦਰ ਸਰਕਾਰ ਸਾਡੇ ਜਿੰਨੇ ਵੀ ਅਸੀਂ ਮਿਹਨਤਕਸ਼ ਕਿਸਾਨ ਮਜ਼ਦੂਰ, ਛੋਟੇ ਦੁਕਾਨਦਾਰ, ਜ਼ਿਮੀਂਦਾਰ, ਜਿਹੜਾ ਜਿੰਨਾ ਵੀ ਲਘੂ ਉਦਯੋਗ ਆ, ਉਹਨਾਂ ਸਾਰਿਆਂ ਨੂੰ ਤਬਾਹ ਕਰਨ ਤੇ ਤੁਲੀ ਹੋਈ ਆ, ਕਿਉਂਕਿ ਇਹ ਸਰਕਾਰਾਂ ਜਿਹੜੀਆਂ ਹੈਗੀਆਂ ਵਾ, ਇਹ ਕਿਸਾਨਾਂ ਮਜ਼ਦੂਰਾਂ ਦੇ ਛੋਟੇ ਕਾਰੋਬਾਰੀਆਂ ਦੇ ਖਿਲਾਫ ਹੈਗੀਆਂ ਨੇ ਔਰ ਇਹ ਚਾਹੁੰਦੀਆਂ ਵਾ ਕਿ ਆਪਾਂ ਨਿੱਜੀ ਸਵਾਰਥਾਂ ਵਾਸਤੇ ਦੇਸ਼ ਨੂੰ ਵੇਚਣ ਵਾਸਤੇ ਤੇ ਸਾਡੀ ਕਿਸਾਨੀ ਨੂੰ ਤੇ ਛੋਟੇ ਲਘੂ ਉਦਯੋਗਾਂ ਨੂੰ ਇਹ ਖਤਮ ਕਰਨ ਤੇ ਤੁਲੀਆਂ ਹੋਈਆਂ ਨੇ। ਸੋ ਅਸੀਂ ਇਹੋ ਹੀ ਚਾਹੁੰਦੇ ਆ ਕਿ ਸਾਡਾ ਸਾਰਾ ਜਿੰਨਾ ਮਜ਼ਦੂਰ ਤੇ ਕਿਸਾਨ ਤਬਕਾ, ਮਿਹਨਤਕਸ਼ ਵਿਦਿਆਰਥੀ ਤਬਕਾ, ਸਾਰਾ ਇਕਜੁੱਟ ਹੋ ਕੇ ਡਟ ਕੇ ਮੁਕਾਬਲਾ ਕਰੀਏ, ਕਿਉਂਕਿ ਤਿੰਨ ਥਾਵਾਂ ਤੇ ਸਾਡਾ ਕਿਸਾਨਾਂ ਦਾ ਜਿਹੜਾ ਰੋਸ ਪ੍ਰਦਰਸ਼ਨ ਇੱਕ ਸਾਲ ਤੋਂ ਚੱਲ ਰਿਹਾ ਏ। ਬਾਪੂ ਡੱਲੇਵਾਲ ਅੱਜ 45 ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਆ। ਸਰਕਾਰਾਂ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ, ਉਹਨਾਂ ਦੇ ਵਾਸਤੇ ਕੋਈ ਮਰੇ ਕੋਈ ਜੀਵੇ। ਸੋ ਉਹਨਾਂ ਦੇ ਕੰਨ ਖੋਲ੍ਹਣ ਵਾਸਤੇ ਔਰ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਸਾਰੇ ਹੀ ਭਾਰਤ ਦੇ ਕਿਸਾਨ ਮਜ਼ਦੂਰ, ਛੋਟੇ ਦੁਕਾਨਦਾਰ ਔਰ ਛੋਟੇ ਕਾਰੋਬਾਰੀ ਅੱਜ ਰਲ ਕੇ ਅਸੀਂ ਇਹ ਰੋਸ ਮੁਜ਼ਾਹਰੇ ਦੇ ਢੰਗ ਤਰੀਕੇ ਅਨੁਸਾਰ ਮੋਦੀ ਦਾ ਪੁਤਲਾ ਫੂਕ ਰਹੇ ਹਾਂ। ਸੋ ਮੈਂ ਸਾਰਿਆਂ ਨੂੰ ਲਾਮਬੰਦ ਕਰਦਾ ਹਾਂ ਕਿ ਇਹ ਕਿਸੇ ਦਾ ਵੀ ਕੋਈ ਕਾਰੋਬਾਰ ਇਹਨਾਂ ਨੇ ਅੰਬਾਨੀਆਂ ਅਡਾਨੀਆਂ ਨੇ ਰਹਿਣ ਨਹੀਂ ਦੇਣਾ। ਜਿੰਨਾ ਚਿਰ ਤੱਕ ਅਸੀਂ ਲਾਮਬੰਦ ਨਹੀਂ ਹੁੰਦੇ, ਓਨਾ ਚਿਰ ਤੱਕ ਆਪਾਂ ਇਹਨਾਂ ਤੋਂ ਬਚ ਨਹੀਂ ਸਕਦੇ। ਸੋ ਮੇਰੀ ਬੇਨਤੀ ਆ ਸਾਰੇ ਆਲ ਇੰਡੀਆ ਦੇ ਜਿੰਨੇ ਕਿਸਾਨ ਮਜ਼ਦੂਰ, ਛੋਟੇ ਦੁਕਾਨਦਾਰ, ਲਘੂ ਉਦਯੋਗ ਵਾਲੇ ਜਾਂ ਕਾਰੋਬਾਰੀ ਜਾਂ ਵਿਦਿਆਰਥੀ ਵਿੰਗ ਹੈਗਾ, ਇਹ ਸਾਰਿਆਂ ਨੂੰ ਰਲ ਕੇ ਹੰਭਲਾ ਮਾਰਨ ਦੀ ਲੋੜ ਆ। ਅਗਰ ਆਪਾਂ ਇਹਨਾਂ ਤੋਂ ਬਚ ਜਾਵਾਂਗੇ, ਆਉਣ ਵਾਲੀਆਂ ਆਪਾਂ ਨਸਲਾਂ ਤੇ ਆਪਣੀਆਂ ਫਸਲਾਂ ਤੇ ਆਪਣਾ ਵਿਰਸਾ ਹੀ ਬਚਾ ਸਕਦੇ ਹਾਂ। ਵਾਹਿਗੁਰੂ ਖਾਲਸਾ ਜੀ ਫਤਿਹ।
ਸਭ ਤੋਂ ਪਹਿਲਾਂ ਮੈਂ ਫਤਿਹ ਪਾਊਂਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਿਤਪਾਲ ਸਿੰਘ, ਸਕੱਤਰ, ਪਿੰਡ ਗੁਰੂ ਕੀ ਵਡਾਲੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਮੈਂਬਰ।
ਜੋ ਅੱਜ ਪੁਤਲਾ ਫੂਕਿਆ ਗਿਆ, ਇਹ ਬਾਪੂ ਜਗਜੀਤ ਸਿੰਘ ਡੱਲੇਵਾਲ ਦੀ ਕਾਲ ਆਈ ਸੀ, ਉਹਦੇ ਆਧਾਰ ਤੇ ਹੀ ਇਹ ਜਿਹੜਾ ਵਾ ਪੁਤਲਾ ਫੂਕਿਆ ਗਿਆ ਏ। ਸਾਨੂੰ ਕਈ ਸਵਾਲ ਕਰਦੇ ਆ, ਜਿਨ੍ਹਾਂ ਦੀ ਕੋਈ ਦੁਕਾਨ ਨਹੀਂ ਆ, ਜਿਨ੍ਹਾਂ ਦਾ ਕੋਈ ਮਰਲਾ ਪੈਲੀ ਨਹੀਂ, ਉਹ ਸਾਡੇ ਤੇ ਸਵਾਲ ਕਰਦੇ ਆ। ਜੇ ਬਾਪੂ ਡੱਲੇਵਾਲ ਬੈਠਾ ਵਾ ਤੇ ਤੁਸੀਂ ਵੀ ਬੈਠੋ। ਮੈਂ ਉਹਨਾਂ ਨੂੰ ਚੈਲੰਜ ਕੀਤਾ, ਭਾਈ ਮੈਂ ਦਿਹਾੜੀ ਦਾ 5000 ਰੁਪਇਆ ਕਮਾਉਂਦਾ ਪਿਆ ਵਾਂ, ਤੁਸੀਂ ਆਪਣਾ ਦਾਦਾ ਲਿਆ ਕੇ ਇੱਥੇ ਮੇਰੀ ਦੁਕਾਨ ਤੇ ਲਿਆਓ। ਮੈਂ ਜਿੰਨੇ ਚਿਰ ਤੁਹਾਡਾ ਦਾਦਾ ਭੁੱਖਾ ਰਹੇਗਾ, ਮੈਂ ਉਨੇ ਚਿਰ ਦੁਕਾਨ ਬੰਦ ਕਰਾਂਗਾ। ਮੇਰੇ ਇਹੋ ਰਿਕੁਐਸਟ ਹੈ ਵੀ ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਪੂਰਾ ਸਾਥ ਦਿਓ, ਗੱਲਾਂ ਨਾ ਕਰੋ। ਇੰਨੇ ਵੀ ਗੱਲਾਂ ਕਰਦਾ ਮੈਂ ਖਿਮਾ ਦਾ ਯਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
मैं सरवण सिंह पंधेर इस समय गोल्डन गेट अमृतसर पर खड़ा हूं। यहां पर हमने Modi सरकार का अर्थी दहन किया है। आज पूरे देश भर में, हर गांव में, हर गली में, कूचे में हर तरह के लोग, चाहे मुलाजिम हो, विद्यार्थी हो, शहरी हो, किसान मजदूर हो, अर्थी दहन कर रहे हैं। और आज का कार्यक्रम जितने भी कारपोरेट घराने, उनके पैरों तले आग जला देगा और कुंभकर्ण की नींद जो सोई हुई Modi सरकार, उसे उठाने का काम करेगा। लोहड़ी के ऊपर हम लोग जो नया खेती मंडी को निजी हाथों में देने का खलड़ा लेकर आई है भारत सरकार, उसकी कॉपियां जलाएंगे। ये कार्यक्रम भी होगा। इसी के साथ साथ जो शंभू बॉर्डर के ऊपर कल किसान ने सल्फास की गोली खाकर खुदकुशी की थी, बेशक खुदकुशियों का जो रास्ता है वो अच्छा नहीं है। हमारे किसानों को आंदोलन के ऊपर ही टेक रखनी चाहिए। उनका पार्थिव शरीर अभी अभी पटियाला में पड़ा हुआ है। जो हमने उनके सामने 25 लाख की मांग रखी, उन प्रकार को सहायता राशि दी जाए, योग्यता अनुसार नौकरी, और जो उनकी जेब से कागज निकला उनके अनुसार पंजाब सरकार एफआईआर करे। अगर वो बात ना सुनी, दो राउंड की बात हो चुकी है, काफी पास पहुंच गए हैं, तो हम कोई आने वाले समय में और बड़ा आंदोलन का ऐलान भी कर सकते हैं। यह पंजाब सरकार को हमारी चेतावनी है। पूरे देश भर में आज अर्थी दहन हो रहा है। धन्यवाद।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।